ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਆਪਣਾ Rupesh Bansal। ਅੱਜ ਅਸੀਂ ਪਹੁੰਚੇ ਹਾਂ ਫਾਜ਼ਿਲਕਾ ਦੇ ਅਬੋਹਰ ਰੋਡ ਤੇ ਰਾਜਾ ਬਜਾਜ ਦੇ ਸ਼ੋਰੂਮ ਤੇ। ਜੀ ਹਾਂ, ਬਿਲਕੁਲ ਫਾਜ਼ਿਲਕਾ ਦੇ ਵਿੱਚ ਅਬੋਹਰ ਵਾਲੇ ਰਾਜਾ ਬਜਾਜ ਵਾਲਿਆਂ ਨੇ ਸ਼ੋਰੂਮ ਖੋਲ ਦਿੱਤਾ ਜੀ ਬਜਾਜ ਮੋਟਰਸਾਈਕਲਾਂ ਦਾ, ਜਿੱਥੇ ਤੁਹਾਨੂੰ ਪੈਟਰੋਲ, ਸੀਐਨਜੀ ਅਤੇ ਇਲੈਕਟ੍ਰਿਕ ਮੋਟਰਸਾਈਕਲ ਜਿਹੜੇ ਉਹ ਅਵੇਲੇਬਲ ਕਰਵਾਏ ਜਾ ਰਹੇ ਹੈ। ਤਾਂ ਉਹ ਅੰਦਰ ਚੱਲਦੇ ਹਾਂ, ਦੇਖਦੇ ਹਾਂ ਕਿਸ ਤਰ੍ਹਾਂ ਦੇ ਮੋਟਰਸਾਈਕਲ ਹੈ ਔਰ ਕਿਹੜੇ-ਕਿਹੜੇ ਮਾਡਲ ਇਹਨਾਂ ਦੇ ਵੱਲੋਂ ਉਪਲਬਧ ਕਰਵਾਏ ਗਏ ਹੈ ਤੇ ਉਹਨਾਂ ਦਾ ਕੀ ਰੇਟ ਹੈ, ਸਾਰੀ ਜਾਣਕਾਰੀ ਦੇਵਾਂਗੇ ਤੇ ਕੀ ਛੂਟ ਦਿੱਤੀ ਜਾ ਰਹੀ ਹੈ, ਇਸ ਦੇ ਬਾਰੇ ਵੀ ਤੁਹਾਨੂੰ ਜਿਹੜਾ ਹੈ ਅੱਜ ਜਾਣਕਾਰੀ ਜਿਹੜੀ ਹੈ ਉਪਲਬਧ ਕਰਵਾਉਣ ਜਾ ਰਹੇ ਹਾਂ। ਤਾਂ ਉਹ ਅੰਦਰ ਚੱਲਦੇ ਹਾਂ, ਦੇਖਦੇ ਹਾਂ ਮੋਟਰਸਾਈਕਲ ਦੇ ਕਿਹੜੇ-ਕਿਹੜੇ ਮਾਡਲ ਜਿਹੜੇ ਇਹਨਾਂ ਦੇ ਕੋਲ ਅਵੇਲੇਬਲ ਹੈ।
ਸਰ ਜੀ ਵਧੀਆ ਵਧੀਆ।
ਵਾਹ ਜੀ ਵਾਹ, ਫਾਜ਼ਿਲਕਾ ਦੇ ਵਿੱਚ ਵੀ ਤੁਸੀਂ ਧੂਮਾਂ ਪਾ ਦੀਆਂ ਜੀ ਅਬੋਹਰ ਵਾਲਿਆਂ ਨੇ।
Yes sir, yes sir.
Sir, ਕਿਸ ਕਿਸ ਤਰ੍ਹਾਂ ਦੇ ਮੋਟਰਸਾਈਕਲ ਜਿਹੜੇ ਅਵੇਲੇਬਲ ਕਰਵਾਏ ਗਏ ਆ, ਸਾਡੇ ਦਰਸ਼ਕਾਂ ਨੂੰ ਥੋੜੀ ਜਿਹੀ ਜਾਣਕਾਰੀ ਦੇ ਦਿਓ।
ਸਾਡੇ ਕੋਲੇ ਬਜਾਜ ਦੇ ਸਾਰੇ ਮੋਟਰਸਾਈਕਲ ਹੀ ਅਵੇਲੇਬਲ ਹੁੰਦੇ ਆ।
ਜੀ।
ਇਸ ਦੇ ਵਿੱਚ ਬਜਾਜ ਇਹ ਪਹਿਲੀ ਕੰਪਨੀ ਹੈਗੀ ਜਿਹਨੇ ਜਿਹਦੇ ਵਿੱਚ ਆਪਾਂ ਨੂੰ ਤਿੰਨ ਤਰ੍ਹਾਂ ਦੇ ਸੈਗਮੈਂਟ ਮਿਲ ਰਹੇ ਹੈਗੇ ਆ।
ਜੀ।
ਨੰਬਰ ਇੱਕ ਪੈਟਰੋਲ ਬਾਈਕ ਸਾਡੇ ਚੱਲ ਹੀ ਰਹੇ ਆਲਰੇਡੀ, ਜਿਸ ਦੇ ਵਿੱਚ Platina, Pulsar, C T ਇੱਕ ਸੌ ਦਸ X, Platina ਇੱਕ ਸੌ ਦਸ ਡਰਮ, ਪਲਸਰ ਚਾਰ ਸੌ ਐਨ ਐਸ ਤੱਕ ਮਾਡਲ ਆ ਰਿਹਾ ਸਾਡੇ।
ਹੂੰ ਜੀ ਜੀ।
ਅਵੇਂਜਰ ਵੀ ਆ ਰਿਹਾ ਪਲਸਰ ਪੈਟਰੋਲ ਦੇ ਵਿੱਚ।
ਜੀ।
ਉਸ ਤੋਂ ਬਾਅਦ ਸਾਡਾ ਲਾਸਟ ਈਅਰ ਲਾਂਚ ਹੋਇਆ ਵਰਲਡ ਦਾ ਪਹਿਲਾ C N G bike.
C N G ਵੀ ਕਰਤਾ ਜੀ launch?
Yes sir, C N G ਕਰਤਾ ਜੀ।
ਵਾਹ ਜੀ ਵਾਹ। ਸੀ ਐਨ ਜੀ ਕਾਰਾਂ ਤਾਂ ਸੁਣੀਆਂ ਸੀ ਜੀ, ਬਾਈਕ ਵੀ ਪਹਿਲੀ ਵਾਰ ਸੁਣਿਆ ਜੀ ਤੁਹਾਡੇ ਕੋਲੋਂ।
ਸਰ, ਬਜਾਜ ਕੰਪਨੀ ਦੁਨੀਆ ਦੀ ਪਹਿਲੀ ਕੰਪਨੀ ਜਿਹਨੇ C N G plus petrol ਦੋਨੋਂ ਲਾਂਚ ਕੀਤੇ ਆ, ਜਿਹਦੇ ਵਿੱਚ ਦੋ ਕਿਲੋ ਸੀ ਐਨ ਜੀ ਪੈਂਦੀ ਹੈ, ਦੋ ਲੀਟਰ ਪੈਟਰੋਲ ਪੈਂਦਾ ਹੈ।
ਵਾਹ ਜੀ ਵਾਹ ਜੀ ਵਾਹ।
ਦੋ ਕਿਲੋ ਸੀ ਐਨ ਜੀ ਤੇ ਦੋ ਲੀਟਰ ਪੈਟਰੋਲ ਨਾਲ ਤਿੰਨ ਸੌ ਤੀਹ ਕਿਲੋਮੀਟਰ ਤੱਕ ਮਾਈਲੇਜ ਹੈਗੀ ਸਰ।
ਤਿੰਨ ਸੌ ਤੀਹ ਕਿਲੋਮੀਟਰ ਦੋ ਕਿਲੋ ਸੀਐਨਜੀ ਦੇ ਨਾਲ, ਦੋ ਦੋ ਲੀਟਰ ਪੈਟਰੋਲ ਪਾਵਾਂਗੇ ਦਾ।
ਤੇ ਦੋ ਕਿਲੋ ਸੀਐਨਜੀ, ਦੋ ਕਿਲੋ ਦੋ ਲੀਟਰ ਪੈਟਰੋਲ ਪਾਵਾਂਗੇ। ਅਗਰ ਸੀਐਨਜੀ ਦੀ ਗੱਲ ਕਰਾਂ ਤਾਂ ਕੰਪਨੀ ਦੇ ਅਕੋਰਡਿੰਗ ਇੱਕ ਸੌ ਦੋ, ਇੱਕ ਸੌ ਦੋ ਕਿਲੋਮੀਟਰ ਪਰ ਕੇਜੀ ਮਾਈਲੇਜ ਹੈਗੀ ਹੈ।
ਹੂੰ ਜੀ ਆਪਾਂ ਦੇਖਦੇ ਹਾਂ ਜੀ ਕਿਹੜਾ ਸੀਐਨਜੀ ਵਾਲਾ ਮੋਟਰਸਾਈਕਲ ਹੈ ਜੀ।
ਹਾਂਜੀ,
ਤਾਂ ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਸੀਐਨਜੀ ਵਾਲਾ ਜਿਹੜਾ ਬਾਈਕ ਇਹਨਾਂ ਵੱਲੋਂ ਲਾਂਚ ਕੀਤਾ ਗਿਆ ਬਜਾਜ ਕੰਪਨੀ ਵੱਲੋਂ, ਜੋ ਕਿ ਰਾਜਾ ਬਜਾਜ ਦੇ ਸ਼ੋਰੂਮ ਤੇ ਅਵੇਲੇਬਲ ਹੈ, ਤਾਂ ਉਹ ਤੁਹਾਨੂੰ ਦਿਖਾ ਦਿੰਦੇ ਆ ਜੀ। ਇਹ ਉਹ ਜੀ ਇਹ ਮੋਟਰਸਾਈਕਲ ਹੈ ਜੀ ਜਿਹੜਾ ਸੀਐਨਜੀ ਤੇ ਪੈਟਰੋਲ ਦੇ ਨਾਲ ਚੱਲਦਾ ਹੈ।
ਆ ਲਓ ਜੀ।
ਦੋ ਲੀਟਰ ਪੈਟਰੋਲ ਪੈਂਦਾ ਜੀ ਤੇ ਦੋ ਕਿਲੋ ਸੀਐਨਜੀ ਇਸ ਦੇ ਵਿੱਚ ਪੈਂਦੀ ਹੈ। ਤਾਂ ਐਵਰੇਜ ਦੱਸੀ ਜਾ ਰਹੀ ਜੀ ਇੱਕ ਸੌ ਦੋ ਕਿਲੋਮੀਟਰ ਜਿਹੜਾ ਇੱਕ ਕਿਲੋ ਸੀਐਨਜੀ ਦੇ ਵਿੱਚ ਇਹ ਮੋਟਰਸਾਈਕਲ ਚੱਲਦਾ ਹੈ। ਤਾਂ ਸਰ, ਕੀ ਖਾਸੀਅਤ ਹੈ ਇਸ ਮੋਟਰਸਾਈਕਲ ਦੀ, ਇਹ ਵੀ ਦੱਸ ਦਿਓ ਜੀ।
ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਟੌਪ ਮਾਡਲ ਹੈ ਸਰ, ਡਿਸਕ ਹੈਗਾ, ਫਰੰਟ ਫਰੰਟ ਡਿਸਕ ਹੈਗਾ, ਫੁੱਲੀ ਐਲਈਡੀ ਹੈਗਾ ਸਰ।
ਜੀ।
ਪੈਟਰੋਲ ਸੀਐਨਜੀ ਵਾਸਤੇ ਇੱਕੋ ਹੀ ਕੈਪ ਦਿੱਤਾ ਹੋਇਆ ਸਰ। ਆਹ ਦੇਖੋ, ਇਹ ਆਹ ਸੀਐਨਜੀ ਵਾਸਤੇ ਹੈਗਾ ਸਰ।
ਅੱਛਾ, ਇੱਥੇ ਹੀ ਸੀਐਨਜੀ। ਜੀ, ਵਾਹ ਜੀ ਵਾਹ।
ਜਦੋਂ ਤੱਕ ਇਹਨੂੰ ਪੂਰਾ ਬੰਦ ਨਹੀਂ ਕਰੋਗੇ ਤਾਂ ਬਾਈਕ ਸਟਾਰਟ ਨਹੀਂ ਹੋਗਾ, ਆਟੋਮੈਟਿਕ ਸੈਂਸਰ ਹੈਗੇ। ਆਹ ਦੇਖੋ, ਪੈਟਰੋਲ ਦੇ ਲਈ ਵੀ ਇੱਥੇ ਵੀ ਦਿੱਤਾ ਹੋਇਆ ਸਰ।
ਓਕੇ ਓਕੇ ਹੂੰ
ਸੀਐਨਜੀ ਟੈਂਕ ਹੈਗਾ, ਆਹ ਆਹ ਸਰਟੀਫਿਕੇਟ ਹੈਗਾ ਸਰ, ਗਵਰਨਮੈਂਟ ਅਪਰੂਵਡ ਹੈਗਾ।
ਜੀ।
ਉਸ ਤੋਂ ਬਾਅਦ ਟੈਂਕ ਇਹਦੇ ਥੱਲੇ ਦਿੱਤਾ ਹੋਇਆ ਜੀ।
ਓਕੇ,
ਇਹਦੀ ਚੇਸੀ ਬਹੁਤ ਹੈਵੀ ਯੂਜ਼ ਕੀਤੀ ਹੋਈ ਹੈ ਕੰਪਨੀ ਦੇ ਵਿੱਚ।
ਵਾਹ ਜੀ ਵਾਹ, ਮਾਡਲ ਹੀ ਬੜਾ ਵਧੀਆ ਜੀ, ਸਪੋਰਟਸ ਮਾਡਲ ਦੇ ਟਾਈਪ 'ਚ ਇਹਨੂੰ ਬਣਾਇਆ ਹੋਇਆ ਜੀ।
ਇਹ ਇੱਕ ਸੌ ਪੱਚੀ ਸੀਸੀ ਬਾਈਕ ਹੈ ਸਰ।
ਜੀ ਜੀ ਹੋਰ ਇਹਦੇ 'ਚ ਕੀ ਸਰ ਖਾਸੀਅਤ ਹੈ, ਇਹਦੇ ਟਾਇਰਸ ਨੂੰ ਲੈ ਕੇ, ਇੰਜਨ ਨੂੰ ਲੈ ਕੇ ਕੀ ਕਹੋਗੇ?
ਟਾਇਰਸ, ਇੰਜਨ ਸਰ ਬਹੁਤ ਇੱਕ ਸੌ ਪੱਚੀ ਸੀਸੀ ਸੈਗਮੈਂਟ ਦੇ ਵੀ ਸਾਰੇ ਫੀਚਰ ਦਿੱਤੇ ਹੋਏ ਆ, ਕਿਸੇ ਪ੍ਰਕਾਰ ਦਾ ਕੋਈ ਰਿਸਕ ਨਹੀਂ ਹੈਗਾ ਇਹਦੇ ਵਿੱਚ।
ਜੀ? ਤਾਂ ਬਿਲਕੁਲ ਜੀ, ਇੱਕ ਸੌ ਪੱਚੀ ਸੀਸੀ ਦਾ ਬਾਈਕ ਹੈ ਜੀ। ਤੁਸੀਂ ਮਾਡਲ ਦੇਖ ਲਓ ਜੀ, ਕਿੱਡਾ ਪਿਆਰਾ ਮਾਡਲ ਹੈ। ਸਰ, ਇਹਦੀ ਕੀਮਤ ਕਿੰਨੀ ਹੋਣੀ ਹੈ ਜੀ?
ਇਹਦੀ ਕੀਮਤ ਔਨ ਰੋਡ ਲਗਭਗ ਇੱਕ ਲੱਖ ਪੱਚੀ ਇੱਕ ਲੱਖ ਬੱਤੀ ਹਜ਼ਾਰ ਰੁਪਏ ਹੈ ਸਰ।
ਜੀ, ਕੋਈ ਕੰਸੈਸ਼ਨ ਵੀ ਦੇ ਰਹੇ ਹੋ, ਕੋਈ ਲੈਸ ਵੀ ਦੇ ਰਹੇ ਹੋ?
ਕਾਪੀ ਬੀਮਾ ਸਾਰਾ ਕੁਝ। ਹਾਂਜੀ, ਇਹਦੇ ਵਿੱਚ ਲੈਸ ਹੈਗਾ, ਦੋ ਹਜ਼ਾਰ ਰੁਪਏ ਲੈਸ ਹੈ ਸਰ।
ਵਾਹ ਜੀ ਵਾਹ, ਦੋ ਹਜ਼ਾਰ ਰੁਪਏ ਲੈਸ ਵੀ ਜਿਹੜਾ ਦਿੱਤਾ ਜਾ ਰਿਹਾ ਜੀ।
ਚਲੋ
ਇੱਕ ਲੱਖ ਬੱਤੀ ਹਜ਼ਾਰ ਰੁਪਏ ਦਾ ਬਾਈਕ ਹੈ ਇਹ, ਤੁਹਾਨੂੰ ਔਨ ਰੋਡ ਇੱਕ ਲੱਖ ਤੀਹ ਹਜ਼ਾਰ ਰੁਪਏ ਦਾ ਪੈਣਾ ਹੈ। ਦੋ ਹਜ਼ਾਰ ਰੁਪਏ ਜਿਹੜੀ ਹੈ ਉਹ ਲੈਸ ਦਿੱਤੀ ਜਾ ਰਹੀ ਹੈ। ਇਹ ਲੈਸ ਫਾਜ਼ਿਲਕਾ ਵਾਲਿਆਂ ਨੂੰ ਹੀ ਮਿਲਣੀ ਹੈ ਜੀ, ਬਾਹਰੋਂ ਆ ਕੇ ਕਿਤੇ ਲੈਸ ਨਾ ਲੈ ਲਿਆ ਜੇ। ਇਹ ਦੋ ਹਜ਼ਾਰ ਰੁਪਏ ਦੀ ਲੈਸ ਜਿਹੜੀ ਹੈ ਰਾਜਾ ਬਜਾਜ ਅਬੋਹਰ ਵਾਲਿਆਂ ਵੱਲੋਂ ਫਾਜ਼ਿਲਕਾ ਵਾਸੀਆਂ ਦੇ ਲਈ ਦਿੱਤੀ ਗਈ ਹੈ ਜੀ, ਕਿਉਂਕਿ ਫਾਜ਼ਿਲਕਾ ਦੇ ਵਿੱਚ ਇਹਨਾਂ ਦਾ ਸ਼ੋਰੂਮ ਖੁੱਲ੍ਹਿਆ ਹੈ, ਅਬੋਹਰ ਦੇ ਵਿੱਚ ਇਹਨਾਂ ਦਾ ਕਾਫੀ ਨਾਮ ਹੈ ਤੇ ਹੁਣ ਫਾਜ਼ਿਲਕਾ ਦੇ ਵਿੱਚ ਵੀ ਇਹਨਾਂ ਵੱਲੋਂ ਜਿਹੜਾ ਆਪਣਾ ਨਾਮ ਬਣਾਇਆ ਜਾ ਰਿਹਾ ਹੈ। ਤਾਂ ਹੋਰ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ ਇਹਨਾਂ ਦੇ ਸ਼ੋਰੂਮ ਬਾਰੇ, ਮਾਡਲਸ ਬਾਰੇ।
ਇਕੱਤੀ ਮਾਰਚ ਤੱਕ ਕਹਿ ਦੇ।
ਸਰ, ਹੋਰ ਕੀ ਕਹਿਣਾ ਚਾਹੋਗੇ?
ਹੋਰ ਸਰ, ਮੇਰੀ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਕਸਟਮਰ ਦੀ ਕੋਸਟ ਬਚਤ ਬਹੁਤ ਜ਼ਿਆਦਾ ਹੋ ਰਹੀ ਹੈ, ਕਿਉਂਕਿ ਪੈਟਰੋਲ ਦਾ ਰੇਟ ਤੁਹਾਨੂੰ ਪਤਾ ਹੀ ਹੈ ਆਲਰੇਡੀ ਹਾਈ ਹੈਗਾ, ਸੀਐਨਜੀ ਦਾ ਰੇਟ ਵੀ ਘੱਟ ਹੈ ਤੇ ਐਵਰੇਜ ਵੀ ਉਹਦੇ ਨਾਲ ਡਬਲ ਹੈਗੀ ਹੈ।
ਜੀ ਬਿਲਕੁਲ ਜੀ।
ਤਾਂ ਉਹਦੇ ਕਰਕੇ ਕਸਟਮਰ ਨੂੰ ਮੈਂ ਰਿਕੁਐਸਟ ਕਰ ਰਿਹਾ ਵੀ ਆ ਕੇ ਟੈਸਟ ਡਰਾਈਵ ਲੈਣ ਤੇ ਦੇਖਣ ਵੀ ਕਿ ਗੱਡੀ ਚਲਾ ਕੇ ਦੇਖਣ, ਉਹਦੇ ਐਕਸਪੀਰੀਅੰਸ ਆਪਣਾ ਸ਼ੇਅਰ ਕਰਨ।
ਤਾਂ ਬਿਲਕੁਲ ਜੀ, ਪੈਟਰੋਲ ਦੀ ਜਿਹੜੀ ਹੈ ਕੀਮਤਾਂ ਲਗਾਤਾਰ ਵਧੀਆਂ ਜਾ ਰਹੀਆਂ, ਕਸਟਮਰ ਦੀ ਜੇਬ ਤੇ ਲਗਾਤਾਰ ਜਿਹੜਾ ਹੈ ਬੋਝ ਵੱਧਦਾ ਜਾ ਰਿਹਾ। ਉਸ ਬੋਝ ਨੂੰ ਹਲਕਾ ਕਰਨ ਦੇ ਲਈ, ਘੱਟ ਕਰਨ ਦੇ ਲਈ ਇਹ ਸੀਐਨਜੀ ਜਿਹੜਾ ਮਾਡਲ ਜਿਹੜਾ ਕੰਪਨੀ ਵੱਲੋਂ ਬਾਜ਼ਾਰ ਦੇ ਵਿੱਚ ਉਤਾਰਿਆ ਗਿਆ ਹੈ, ਜਿਸ ਦਾ ਰਿਸਪੌਂਸ ਵੀ ਕਾਫੀ ਮਿਲ ਰਿਹਾ ਹੈ ਤੇ ਕਸਟਮਰ ਦੀ ਜੇਬ ਤੇ ਜਿਹੜਾ ਹੈ ਪੈਰ ਵਾਲਾ ਭਾਰ ਵੀ ਥੋੜਾ ਹਲਕਾ ਹੋਏਗਾ। ਤਾਂ ਸਰ, ਹੋਰ ਕਿਹੜੇ ਕਿਹੜੇ ਮਾਡਲ ਤੁਸੀਂ ਦਿਖਾਣਾ ਚਾਹੋਗੇ?
ਹੋਰ ਸਾਡੇ ਕੋਲੇ ਇੱਕ ਸਕੀਮ ਹੋਰ ਵੀ ਚੱਲ ਰਹੀ ਹੈ ਪਲਸਰ ਇੱਕ ਸੌ ਪੱਚੀ ਕਾਰਬਨ ਡਿਸਕ ਦੇ ਉੱਤੇ ਇਕੱਤੀ ਮਾਰਚ ਤੱਕ ਜੋ ਸਕੀਮ ਹੈ, ਦੋ ਹਜ਼ਾਰ ਰੁਪਏ ਡਿਸਕਾਊਂਟ ਚੱਲ ਰਿਹਾ ਹੈਗਾ।
ਜੀ ਜੀ ਅੱਛਾ, ਪਲਸਰ ਦੇ ਵੀ ਦੋ ਹਜ਼ਾਰ ਰੁਪਏ ਡਿਸਕਾਊਂਟ ਜੀ।
ਪਲਸਰ ਇੱਕ ਸੌ ਪੰਜਾਹ ਦੇ ਉੱਤੇ ਤਿੰਨ ਹਜ਼ਾਰ ਰੁਪਏ ਡਿਸਕਾਊਂਟ ਚੱਲ ਰਿਹਾ, ਜੋ ਕਿ ਇਕੱਤੀ ਮਾਰਚ ਤੱਕ ਵੈਲਿਡ ਹੈਗਾ ਸਰ।
ਲਓ ਜੀ, ਇੱਕ ਸੌ ਪਲਸਰ ਇੱਕ ਸੌ ਪੱਚੀ ਤੇ ਜਿਹੜਾ ਹੈ ਉਹ ਦੋ ਹਜ਼ਾਰ ਰੁਪਏ ਦਾ ਡਿਸਕਾਊਂਟ ਤੇ ਪਲਸਰ ਇੱਕ ਸੌ ਪੰਜਾਹ ਤੇ ਜਿਹੜਾ ਤਿੰਨ ਹਜ਼ਾਰ ਰੁਪਏ ਦਾ ਡਿਸਕਾਊਂਟ ਜਿਹੜਾ ਹੈ ਇਹਨਾਂ ਵੱਲੋਂ ਦਿੱਤਾ ਜਾ ਰਿਹਾ ਹੈ। ਤਾਂ ਜੇਕਰ ਤੁਸੀਂ ਵੀ ਮੋਟਰਸਾਈਕਲ ਖਰੀਦਣ ਦੀ ਸੋਚ ਰਹੇ ਹੋ ਤਾਂ ਬਜਾਜ ਕੰਪਨੀ ਵੱਲੋਂ ਜਿਹੜਾ ਹੈ ਭਾਰੀ ਡਿਸਕਾਊਂਟ ਦੇਣਾ ਸ਼ੁਰੂ ਕਰ ਦਿੱਤਾ ਗਿਆ ਜੀ ਰਾਜਾ ਬਜਾਜ ਵਾਲਾ ਦੇ ਸ਼ੋਰੂਮ ਤੇ। ਐਡਰੈਸ ਤੁਹਾਨੂੰ ਮੈਂ ਦੱਸ ਦਿੰਦਾ, ਫਾਜ਼ਿਲਕਾ ਦੇ ਅਬੋਹਰ ਰੋਡ ਤੇ ਸ਼ਾਹ ਪੈਲੇਸ ਦੇ ਨੇੜੇ ਕਾਂਸਲ ਟਿੰਬਰ ਸਟੋਰ ਦੇ ਬਿਲਕੁਲ ਸਾਹਮਣੇ ਜਿਹੜਾ ਇਹ ਸ਼ੋਰੂਮ ਜਿਹੜਾ ਖੁੱਲਿਆ ਹੋਇਆ ਹੈ। ਤਾਂ ਸਰ, ਹੋਰ ਚੇਤਕ ਕਿਹਾ ਜਾ ਰਿਹਾ ਵੀ ਬਜਾਜ ਵੱਲੋਂ ਚੇਤਕ ਵੀ ਜਿਹੜਾ ਦੁਬਾਰਾ ਲਾਂਚ ਕਰ ਦਿੱਤਾ ਗਿਆ ਹੈ, ਤਾਂ ਉਸ ਨੂੰ ਲੈ ਕੇ ਕੀ ਕਹੋਗੇ?
ਹਾਂਜੀ ਸਰ, ਬਜਾਜ ਨੇ ਆਪਣਾ ਜਿਹੜਾ ਸਭ ਤੋਂ ਵਧੀਆ ਜਿਹੜਾ ਫੇਮਸ ਪ੍ਰੋਡਕਟ ਸੀਗਾ ਚੇਤਕ, ਉਹਨੂੰ ਵੀ ਇਲੈਕਟ੍ਰਿਕ ਦੇ ਵਿੱਚ ਕਨਵਰਟ ਕਰਕੇ ਲਾਂਚ ਕਰ ਦਿੱਤਾ ਗਿਆ ਜੀ, ਜਿਹੜਾ ਕਿ ਫੁੱਲੀ ਮੈਟਲ ਬਾਡੀ ਦੇ ਵਿੱਚ ਆ ਰਿਹਾ ਜੀ।
ਜੀ, ਵਾਹ ਜੀ ਵਾਹ। ਤਾਂ ਲਓ ਜੀ, ਸਾਡਾ ਪੁਰਾਣਾ ਜਿਹੜਾ ਬਜਾਜ, ਆਪਾਂ ਛੋਟੇ ਹੁੰਦੇ ਐਡ ਦੇਖਦੇ ਸੀ ਹਮਾਰਾ ਬਜਾਜ, ਤਾਂ ਉਹ ਜਿਹੜਾ ਹਮਾਰਾ ਬਜਾਜ ਹੈ ਉਹ ਨਵੇਂ ਰੂਪ ਚ ਆ ਗਿਆ ਜੀ। ਬਜਾਜ ਚੇਤਕ ਦਾ ਨਵਾਂ ਜਿਹੜਾ ਰੂਪ ਉਹ ਤੁਹਾਨੂੰ ਅੱਜ ਦਿਖਾ ਰਹੇ ਹਾਂ ਜੀ। ਕਲਰ ਵੀ ਤੁਹਾਨੂੰ ਮਿਲ ਜਾਣਗੇ ਇੱਥੇ ਤੇ ਜਿਹੜਾ ਬਜਾਜ ਕੰਪਨੀ ਦਾ ਇਹ ਸਕੂਟਰ ਹੈ ਉਹ ਵੀ ਤੁਹਾਨੂੰ ਮਿਲ ਜਾਏਗਾ। ਸਰ, ਇਸ ਦੀ ਕੀ ਖਾਸੀਅਤ ਹੈ ਜੀ, ਕੀ ਇਹਦੇ ਨਵਾਂ ਕੀ ਦਿੱਤਾ ਗਿਆ ਜੀ?
ਇਹਦੇ ਵਿੱਚ ਸਰ ਨੰਬਰ ਇੱਕ ਤਾਂ ਇਹ ਇਲੈਕਟ੍ਰਿਕ ਕਰ ਦਿੱਤਾ ਸਰ, ਪੈਟਰੋਲ ਦੇ ਵਿੱਚ ਨਹੀਂ ਹੈਗਾ, ਕਸਟਮਰ ਦਾ ਕੋਸਟ ਹੈ ਹੀ ਨਹੀਂ, ਪੈਟਰੋਲ ਖਰਚਾ ਹੀ ਨਹੀਂ ਹੈ ਕੋਈ।
ਵਾਹ ਜੀ ਵਾਹ। ਜੀ,
ਇਹ ਇੱਕ ਵਾਰੀ ਚਾਰਜ ਕਰੋ, ਕੰਪਨੀ ਦੇ ਹਿਸਾਬ ਨਾਲ ਚਲਾਵਾਂਗੇ ਤਾਂ ਆਪਾਂ ਇੱਕ ਸੌ ਵੀਹ ਕਿਲੋਮੀਟਰ ਪਲੱਸ ਚੱਲੇਗਾ।
ਵਾਹ ਜੀ। ਇਹਦਾ ਰੂਪ ਬਦਲ ਦਿੱਤਾ ਗਿਆ ਹੈ, ਨਵੀਂ ਇਹਦੇ ਚ ਲੁੱਕ ਲਿਆ ਦਿੱਤੀ ਗਈ ਹੈ। ਕੀ ਕੀ ਫੀਚਰ ਕੀ ਦਿੱਤੇ ਗਏ ਆ ਸਰ ਇਹਦੇ ਚ?
ਇਹਦੇ ਵਿੱਚ ਕਾਫੀ ਫੀਚਰ ਦਿੱਤੇ ਆ ਸਰ, ਲੀਥੀਅਮ ਬੈਟਰੀ ਦੇਤੀ।
ਜੀ,
ਆਹ ਦੇਖੋ,
ਵਾਹ ਜੀ ਵਾਹ। ਮਤਲਬ ਮੀਟਰ ਵਗੈਰਾ ਸਭ ਡਿਜੀਟਲ ਕਰ ਦਿੱਤਾ ਗਿਆ ਜੀ।
ਸਾਰਾ ਕੁਝ ਡਿਜੀਟਲ ਹੈ ਸਰ।
ਜੀ, ਤਾਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਜਿਹਾ ਨੇੜਿਓਂ ਦਿਖਾਣ।
ਆਹ ਦੇਖੋ, ਬੂਟ ਸਪੇਸ ਇਹਦਾ,
ਤੇ ਵਾਹ ਜੀ, ਸਪੇਸ ਵੀ ਪੂਰਾ ਦਿੱਤਾ ਗਿਆ ਜੀ ਇਹਦੇ ਵਿੱਚ।
ਨਾਰਮਲ ਚਾਰਜਿੰਗ ਦਿੱਤੀ ਹੈ ਸਰ, ਨਾਰਮਲ ਪੰਜ ਐਂਪੀਅਰ ਦੇ ਸਵਿਚ ਦੇ ਵਿੱਚ ਚਾਰਜ ਲੱਗ ਜਾਏਗਾ ਸਰ ਇਹ।
ਜੀ, ਵਾਹ ਜੀ ਵਾਹ। ਤਾਂ ਦੇਖੋ ਜੀ, ਲੁੱਕ ਤੁਹਾਨੂੰ ਦਿਖਾ ਦਈਏ ਜੀ। ਬਜਾਜ ਚੇਤਕ ਦਾ ਇਹ ਉਹ ਸਕੂਟਰ ਹੈ ਜਿਹੜਾ ਆਪਾਂ ਪਹਿਲਾਂ ਦੇਖਦੇ ਹੁੰਦੇ ਸੀ, ਆਪਣੇ ਟਾਈਮ ਤੇ ਚੱਲਦਾ ਸੀ, ਲੇਕਿਨ ਹੁਣ ਇਹਦਾ ਜਿਹੜਾ ਲੁੱਕ ਚੇਂਜ ਕਰ ਦਿੱਤਾ ਗਿਆ ਜੀ।
ਆਹ ਡਿਸਪਲੇ sir.
ਡਿਜੀਟਲ ਮੀਟਰ ਪੂਰਾ ਵਿੱਚ ਸਪੇਸ ਹੈ ਤੇ ਪਿੱਛੋਂ ਲੁੱਕ ਦੇਖ ਲਓ ਤੇ ਅੱਗੋਂ ਵੀ ਤੁਹਾਨੂੰ ਅਸੀਂ ਲੁੱਕ ਜਿਹੜਾ ਹੈ ਉਹ ਦਿਖਾ ਦਿੰਨੇ ਆ। ਤਾਂ ਬੜਾ ਪਿਆਰਾ ਜਿਹੜਾ ਹੈ ਇਸ ਦਾ ਮਾਡਲ ਜਿਹੜਾ ਇਹ ਲਾਂਚ ਕੀਤਾ ਗਿਆ ਜੀ, ਇਲੈਕਟ੍ਰਿਕ ਮਾਡਲ ਹੈ। ਇੱਕ ਸੌ ਵੀਹ ਕਿਲੋਮੀਟਰ ਜੇ ਆਪਾਂ ਕੰਪਨੀ ਦੇ ਹਿਸਾਬ ਨਾਲ ਚਲਾਉਂਦੇ ਹਾਂ ਤਾਂ ਇੱਕ ਸੌ ਵੀਹ ਕਿਲੋਮੀਟਰ ਇਹ ਚੱਲੇਗਾ। ਇਸ ਦੇ ਵਿੱਚ ਦੋ ਕਲਰ ਵੀ ਅਵੇਲੇਬਲ ਹੈ, ਵਾਈਟ ਔਰ ਰੈੱਡ। ਤਾਂ ਹੋਰ ਵੀ ਕਲਰ ਸਰ ਮਿਲ ਜਾਣਗੇ
Colour colour sir ਪੰਜ ਕਲਰ ਆਉਂਦੇ ਆ ਜੀ, ਸਾਰੇ ਅਵੇਲੇਬਲ ਕਰਵਾ ਦਾਂਗੇ ਸਰ।
ਜੀ। ਤਾਂ ਪੰਜ ਕਲਰ ਜਿਹੜਾ ਆਉਂਦੇ ਨੇ
ਇਹਦੇ ਵਿੱਚ ਵਾਈਟ ਕਲਰ ਆਂਦਾ ਹੈ, ਰੈੱਡ ਆਂਦਾ ਹੈ, ਬਲੂ ਆਂਦਾ ਹੈ ਤੇ ਯੈਲੋ ਆ ਗਿਆ
ਜੀ ਜੀ।
ਤੇ ਇੱਕ ਹੋਰ।
ਤਾਂ ਸਾਰੇ ਕਲਰ ਜਿਹੜੇ ਤੁਹਾਨੂੰ ਮਿਲ ਜਾਣੇ ਜੀ, ਪੰਜ ਤਰ੍ਹਾਂ ਦੇ ਕਲਰ ਜਿਹੜਾ ਹੈ ਇਸ ਇਸ ਦੇ ਵਿੱਚ ਅਵੇਲੇਬਲ ਹੈ, ਬਲੈਕ, ਰੈੱਡ, ਵਾਈਟ, ਯੈਲੋ ਔਰ ਬਲੂ।
ਬਲੈਕ ਵੀ ਆਉਂਦਾ ਸਰ।
ਇਹ ਪੰਜ ਕਲਰ ਜਿਹੜੇ ਤੁਹਾਨੂੰ ਇਹਦੇ ਵਿੱਚ ਮਿਲ ਜਾਣੇ ਆ ਜੀ। ਸਾਰੇ ਕਲਰ ਜਿਹੜਾ ਰਾਜਾ ਬਜਾਜ ਤੇ ਅਵੇਲੇਬਲ ਹੈ। ਤਾਂ ਸਰ, ਇਹਦੀ ਕੀਮਤ ਕਿੰਨੀ ਹੋਣੀ ਹੈ?
ਇਹਦੀ ਐਕਸ ਸ਼ੋਰੂਮ ਦੀ ਗੱਲ ਕਰਾਂ ਤਾਂ ਇੱਕ ਲੱਖ ਨੌ ਹਜ਼ਾਰ ਨੌ ਸੌ ਅਠਾਨਵੇਂ ਰੁਪਏ ਸਰ।
ਜੀ, ਕੋਈ ਡਿਸਕਾਊਂਟ ਵਗੈਰਾ ਵੀ ਦੇ ਰਹੇ ਹੋ?
ਉਸ ਤੋਂ ਇਲਾਵਾ ਇਹਦੇ ਵਿੱਚ ਕਸਟਮਰ ਦੇ ਆਧਾਰ ਦੇ ਉੱਤੇ ਸਬਸਿਡੀ ਵੀ ਚੈੱਕ ਹੁੰਦੀ ਹੈ ਸਰ, ਜੋ ਕਿ ਇਕੱਤੀ ਮਾਰਚ ਤੱਕ ਜੋ ਸਕੀਮ ਚੱਲ ਰਹੀ ਹੈ, ਦਸ ਹਜ਼ਾਰ ਰੁਪਏ ਆਉਂਦੀ ਹੈ ਸਰ।
ਜੀ। ਅੱਛਾ ਜੀ, ਦਸ ਹਜ਼ਾਰ ਰੁਪਏ ਦੀ ਸਬਸਿਡੀ ਵੀ ਆਈ ਦੀ ਜੀ।
ਯੈਸ ਸਰ, ਇਹ ਸੈਂਟਰ ਗਵਰਨਮੈਂਟ ਵੱਲੋਂ ਸਰ।
ਵਾਹ ਜੀ ਵਾਹ! ਲਓ ਜੀ, ਸਕੂਟਰ ਤੇ ਦਸ ਹਜ਼ਾਰ ਰੁਪਏ ਦੀ ਸਬਸਿਡੀ ਵੀ ਮਿਲ ਜਾਣੀ ਹੈ ਜੀ, ਜੋ ਕਿ ਸੈਂਟਰ ਗਵਰਨਮੈਂਟ ਵੱਲੋਂ ਦਿੱਤੀ ਜਾ ਰਹੀ ਹੈ। ਉਹ ਤੁਹਾਡੀ ਆਈਡੀ ਤੇ ਚੈੱਕ ਕੀਤੀ ਜਾਏਗੀ ਕਿ ਤੁਸੀਂ ਕਿੰਨੀ ਸਬਸਿਡੀ ਜਿਹੜੀ ਹੈ ਉਹ ਲੈਣ ਦੇ ਹੱਕਦਾਰ ਹੋ। ਤਾਂ ਬਹੁਤ ਵਧੀਆ ਮਾਡਲ ਇਹਨਾਂ ਨੇ ਇਹ ਲਾਂਚ ਕੀਤਾ ਜੀ ਬਜਾਜ ਕੰਪਨੀ ਨੇ। ਬਜਾਜ ਚੇਤਕ ਦਾ ਇਹ ਮਾਡਲ ਹੈ, ਇਲੈਕਟ੍ਰਿਕ ਸਕੂਟਰ ਹੈ। ਤਾਂ ਜੇਕਰ ਤੁਸੀਂ ਵੀ ਇਲੈਕਟ੍ਰਿਕ ਸਕੂਟਰ ਲੈਣ ਦੀ ਸੋਚ ਰਹੇ ਹੋ ਤਾਂ ਇਸ ਤੋਂ ਬੈਸਟ ਕੁਝ ਵੀ ਨਹੀਂ ਹੈ ਜੀ। ਇੱਕੋ ਹੀ ਗੱਲ ਦਿਮਾਗ ਦੇ ਵਿੱਚ ਯਾਦ ਰੱਖਣੀ ਹੈ, ਰਾਜਾ ਬਜਾਜ। ਐਡਰੈਸ ਤੁਹਾਨੂੰ ਦੱਸ ਦਈਏ, ਅਬੋਹਰ ਰੋਡ, ਕਾਂਸਲ ਟਿੰਬਰ ਸਟੋਰ ਦੇ ਬਿਲਕੁਲ ਸਾਹਮਣੇ ਜਿਹੜਾ ਇਹ ਇਹਨਾਂ ਦਾ ਸ਼ੋਰੂਮ ਜਿਹੜਾ ਖੁੱਲ ਚੁੱਕਿਆ ਹੈ ਤੇ ਇਹਨਾਂ ਵੱਲੋਂ ਜਿਹੜਾ ਇਲੈਕਟ੍ਰਿਕ ਬਾਈਕ, ਸੀਐਨਜੀ ਬਾਈਕ ਤੇ ਹੋਰ ਵੀ ਕਈ ਤਰ੍ਹਾਂ ਦੇ ਬਾਈਕ ਜਿਹੜੇ ਅਵੇਲੇਬਲ ਕਰਵਾਏ ਗਏ ਹੈ ਜੀ।
ਬਹੁਤ
ਬਜਾਜ ਪਲੈਟੀਨਾ ਜਿਹੜਾ ਇਹਨਾਂ ਦੇ ਕੋਲ ਅਵੇਲੇਬਲ ਹੈ ਤੇ ਪਲਸਰ ਮੋਟਰਸਾਈਕਲ ਵੀ ਜਿਹੜਾ ਅਵੇਲੇਬਲ ਹੈ। ਇੱਕ ਸੌ ਪੱਚੀ ਤੇ ਇੱਕ ਸੌ ਪੰਜਾਹ, ਉਹਨਾਂ ਤੇ ਵੀ ਜਿਹੜਾ ਡਿਸਕਾਊਂਟ ਦਿੱਤਾ ਜਾ ਰਿਹਾ ਹੈ। ਇੱਕ ਸੌ ਪੱਚੀ ਤੇ ਦੋ ਹਜ਼ਾਰ ਰੁਪਏ ਦਾ ਡਿਸਕਾਊਂਟ ਔਰ ਇੱਕ ਸੌ ਪੰਜਾਹ ਤੇ ਤਿੰਨ ਹਜ਼ਾਰ ਰੁਪਏ ਦਾ ਡਿਸਕਾਊਂਟ। ਇਸ ਦੇ ਨਾਲ ਹੀ ਸੀਐਨਜੀ ਵਾਲੇ ਬਾਈਕ ਤੇ ਵੀ ਜਿਹੜਾ ਡਿਸਕਾਊਂਟ ਜਿਹੜਾ ਦਿੱਤਾ ਜਾ ਰਿਹਾ ਹੈ। ਤਾਂ ਸਰ, ਆਪਾਂ ਵਰਕਸ਼ਾਪ ਦੀ ਗੱਲ ਕਰ ਰਹੀਏ, ਸ਼ੋਰੂਮ ਦੇ ਵਿੱਚ ਆਪਾਂ ਕਹਿੰਦੇ ਹਾਂ ਵੀ ਬਾਈਕ ਤਾਂ ਮਿਲ ਜਾਂਦੀ ਹੈ, ਲੇਕਿਨ ਸਰਵਿਸ ਦੀ ਬੜੀ ਪ੍ਰੋਬਲਮ ਆਉਂਦੀ ਹੈ ਕਸਟਮਰ ਨੂੰ।
ਸਰ, ਸਾਰਾ ਕੁਝ ਦੇਣ ਵਾਸਤੇ ਅਸੀਂ ਆਪਣਾ ਸ਼ੋਰੂਮ ਤਿਆਰ ਕੀਤਾ ਹੈ ਸਰ।
ਜੀ, ਤਾਂ ਆਪਾਂ ਵਿਜ਼ਿਟ ਕਰ ਲਈਏ ਜੀ ਆਪਣੀ ਜਿਹੜੀ ਵਰਕਸ਼ਾਪ ਹੈ ਜੀ ਉਹਦੀ ਵੀ।
ਆਓ ਆਓ ਸਰ।
ਤਾਂ ਵਰਕਸ਼ਾਪ ਆਪਾਂ ਤੁਹਾਨੂੰ ਦਿਖਾਉਣੇ ਆ ਜੀ। ਸਰਵਿਸ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਕੋਈ ਦਿੱਕਤ ਨਹੀਂ ਆਏਗੀ। ਤਾਂ ਵਰਕਸ਼ਾਪ ਆਪਾਂ ਦੇਖਦੇ ਹਾਂ, ਵਰਕਸ਼ਾਪ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਕਿਸ ਤਰ੍ਹਾਂ ਦੀ ਫੈਸਿਲਿਟੀ ਹੈ। ਤਾਂ ਸਰ, ਕੀ ਕਹੋਗੇ, ਕਿਸ ਕਿਸ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਅਵੇਲੇਬਲ ਕਰਵਾਈ ਗਈ ਹੈ ਜੀ?
ਐਜ਼ ਪਰ ਲੇਟੈਸਟ ਫੈਸਿਲਿਟੀ ਹੈ, ਜੋ ਐਜ਼ ਪਰ ਕੰਪਨੀ ਨੋਰਮ ਦੇ ਹਿਸਾਬ ਨਾਲ ਹੈ, ਸਾਰੀ ਅਵੇਲੇਬਲ ਹੈ ਸਰ ਇੱਥੇ।
ਜੀ, ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਜੀ, ਪੂਰੀ ਜਿਹੜੀ ਫੈਸਿਲਿਟੀ ਹੈ ਜੀ, ਬਾਈਕ ਦੀ ਸਰਵਿਸ ਜਿਹੜੀ ਇੱਥੇ ਚੱਲ ਰਹੀ ਹੈ ਤੇ ਇਹ ਕੰਪਨੀ ਦਾ ਐਕਸਕਲੂਸਿਵ ਸ਼ੋਰੂਮ ਹੈ ਜਿੱਥੇ ਤੁਹਾਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਮਿਲਣੀ ਹੈ। ਕਸਟਮਰ ਦੇ ਬੈਠਣ ਦੇ ਲਈ ਵੀ ਇੱਥੇ ਜਿਹੜਾ ਵੇਟਿੰਗ ਏਰੀਆ ਬਣਾਇਆ ਗਿਆ ਹੈ, ਤਾਂ ਤੁਹਾਨੂੰ ਦਿਖਾ ਦਈਏ, ਏਸੀ ਰੂਮ ਹੈ ਜੀ ਤੇ ਪੂਰਾ ਵੇਟਿੰਗ ਏਰੀਆ ਇੱਥੇ ਬਣਾਇਆ ਗਿਆ। ਚਾਰਜਿੰਗ ਦੀ ਸੁਵਿਧਾ ਵੀ ਇੱਥੇ ਲਗਾਈ ਗਈ ਹੈ, ਏਸੀ ਲਗਾਏ ਗਏ ਹੈ, ਫੈਨ ਲਗਾਏ ਗਏ ਹੈ, ਬੈਠਣ ਨੂੰ ਜਿਹੜਾ ਪੂਰਾ ਅਰੇਂਜਮੈਂਟ, ਸਿਟਿੰਗ ਅਰੇਂਜਮੈਂਟ ਕੀਤਾ ਗਿਆ ਹੈ। ਤਾਂ ਕਸਟਮਰ ਵੀ ਜਿਹੜੇ ਇੱਥੇ ਅਵੇਲੇਬਲ ਹੈ ਜੀ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਆ ਕਿ ਕਿੰਨਾ ਕੁ ਵਧੀਆ ਲੱਗਿਆ ਇਹਨਾਂ ਨੂੰ। ਤਾਂ ਪਹਿਲਾਂ ਕਸਟਮਰ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ, ਦੁਬਾਰਾ ਫਿਰ ਇਹਨਾਂ ਦੇ ਕੋਲ ਆਵਾਂਗੇ। ਤਾਂ ਭਾਈ ਸਾਹਿਬ ਸਾਡੇ ਨਾਲ ਮੌਜੂਦ ਹੈ। ਭਾਈ ਸਾਹਿਬ, ਕੀ ਕਹੋਗੇ ਕਿ ਇਹਨਾਂ ਦੀ ਸਰਵਿਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਰਵਿਸ ਠੀਕ ਹੈ ਇਹਨਾਂ ਦੀ, ਵਧੀਆ ਕੰਮ ਸਹੀ ਚੱਲ ਰਿਹਾ ਜੀ।
ਅੱਛਾ ਜੀ।
ਹਾਂਜੀ ਜੀ, ਹਾਂਜੀ।
ਤਾਂ ਬਿਲਕੁਲ ਇੱਥੇ ਬੈਠਣ ਬੁੱਠਣ ਨੂੰ ਅਰੇਂਜਮੈਂਟ ਕਿਵੇਂ ਹੈ ਜੀ?
ਹਾਂ, ਨਹੀਂ ਨਹੀਂ, ਬਿਲਕੁਲ ਬਹੁਤ ਸਹੀ ਹੈ, ਬਹੁਤ ਵਧੀਆ।
ਕੋਈ ਪਾਣੀ ਪੂਣੀ, ਚਾਹ ਚੂ ਪਿਆਉਂਦੇ ਕਿ ਬਸ ਐਵੇਂ ਤੋਰ ਦਿੰਦੇ?
ਹਾਂਜੀ, ਨਹੀਂ ਨਹੀਂ, ਸੇਵਾ ਕਰਦੇ ਨੇ, ਅਸੀਂ ਕੋਈ ਨਹੀਂ, ਸੇਵਾ ਤਾਂ ਕਰਦੇ ਆ।
ਅੱਛਾ, ਤਾਂ ਬਿਲਕੁਲ ਜੀ, ਸੇ ਸੇਵਾ ਪੂਰੀ ਹੁੰਦੀ ਹੈ ਜੀ। ਜਿਹੜਾ ਕਸਟਮਰ ਇੱਥੇ ਆ ਜਾਂਦਾ, ਉਹਦੀ ਸੇਵਾ ਪੂਰੀ ਹੁੰਦੀ ਹੈ। ਵਾਸ਼ਿੰਗ ਤੁਹਾਨੂੰ ਦਿਖਾ ਦਈਏ, ਵਾਸ਼ਿੰਗ ਫੈਸਿਲਿਟੀ ਇਹਨਾਂ ਦੇ ਕੋਲ ਅਵੇਲੇਬਲ ਹੈ ਤੇ ਇਸ ਦੇ ਨਾਲ ਹੀ ਸਰਵਿਸ ਦੇ ਲਈ ਜਿਹੜਾ ਹੈ ਪੂਰਾ ਇਹਨਾਂ ਦੇ ਕੋਲ ਇੰਤਜ਼ਾਮਾਤ ਕੀਤੇ ਗਏ ਹੈ। ਕਸਟਮਰ ਦੇ ਲਈ ਹਰ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਅਵੇਲੇਬਲ ਕਰਵਾਈ ਗਈ ਹੈ। ਤਾਂ ਸਰ, ਹੋਰ ਕੀ ਕਹਿਣਾ ਚਾਹੋਗੇ ਤੁਹਾਡੇ ਇਸ ਸ਼ੋਰੂਮ ਨੂੰ ਲੈ ਕੇ?
ਹੋਰ ਮੇਰੀ ਸਾਰੇ ਫਾਜ਼ਿਲਕਾ ਦੇ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸ਼ੋਰੂਮ ਦੇ ਆ ਕੇ ਵਿਜ਼ਿਟ ਕਰਨ ਜਿਹੜੀ ਵੀ ਮਨਪਸੰਦ ਗੱਡੀ ਹੈ, ਉਹਦੀ ਟੈਸਟ ਡਰਾਈਵ ਲੈ ਕੇ ਤੇ ਆਪਣੇ ਆਪ ਨੂੰ ਵਹੀਕਲ ਖਰੀਦਣ।
ਸਰ, ਸਪੇਅਰ ਪਾਰਟ ਨੂੰ ਲੈ ਕੇ ਕੀ ਕਹੋਗੇ? ਸਪੇਅਰ ਪਾਰਟ ਜਿਹੜਾ ਹੈ ਕਿ ਕਿਹਾ ਜਾਂਦਾ ਕਿ ਸਪੇਅਰ ਪਾਰਟ ਬਾਜ਼ਾਰੋਂ ਅ, ਤੇ ਅ, ਮਤਲਬ ਨਹੀਂ ਮਿਲਦਾ ਕਈ ਵਾਰ, ਤੇ ਇੱਥੇ ਅਵੇਲੇਬਲ ਹੈ ਸਪੇਅਰ ਪਾਰਟ ਤੁਹਾਡੇ ਕੋਲ?
ਸਰ, ਸਾਰਾ ਸਪੇਅਰ ਪਾਰਟ ਅਸੀਂ ਜੈਨੂਅਨ ਅਵੇਲੇਬਲ ਕਰਵਾਉਂਦੇ ਹੈਗੇ।
ਜੀ, ਮਤਲਬ ਸਾਰਾ ਕੁਝ ਜੈਨੂਇਨ ਮਿਲਦਾ ਜੀ?
ਸਾਰਾ ਕੁਝ ਜੈਨੂਅਨ, ਅਸੀਂ ਜੋ ਐਜ਼ ਪਰ ਬਜਾਜ ਆਟੋ ਤੋਂ ਜੋ ਵੀ ਆਂਦਾ, ਉਹੀ ਅਸੀਂ ਪ੍ਰੋਵਾਈਡ ਕਰਵਾਉਣਾ ਹੁੰਦਾ।
ਜੀ, ਤਾਂ ਬਿਲਕੁਲ ਜੀ, ਬਜਾਜ ਆਟੋ ਤੋਂ ਜੋ ਵੀ ਸਪੇਅਰ ਪਾਰਟ ਆਉਂਦਾ, ਉਹੀ ਇੱਥੇ ਅਵੇਲੇਬਲ ਹੁੰਦਾ ਹੈ ਜੀ। ਬਿਲਕੁਲ ਜੈਨੂਇਨ ਸਪੇਅਰ ਪਾਰਟ ਮਿਲਦਾ ਹੈ। ਤਾਂ ਬਿਲਕੁਲ ਜੀ, ਸੇਲ, ਸਰਵਿਸ ਤੇ ਸਪੇਅਰ ਪਾਰਟ ਸਾਰਾ ਕੁਝ ਇੱਥੇ ਅਵੇਲੇਬਲ ਹੈ ਜੀ। ਐਡਰੈਸ ਤੁਸੀਂ ਇੱਕ ਵਾਰੀ ਫੇਰ ਨੋਟ ਕਰ ਲਓ, ਫਾਜ਼ਿਲਕਾ ਦੇ ਅਬੋਹਰ ਰੋਡ ਤੇ ਕਾਂਸਲ ਟਿੰਬਰ ਸਟੋਰ ਦੇ ਬਿਲਕੁਲ ਸਾਹਮਣੇ ਜਿਹੜਾ ਹੈ ਰਾਜਾ ਬਜਾਜ ਵਾਲਿਆਂ ਦਾ ਇਹ ਸ਼ੋਰੂਮ ਖੁੱਲ ਚੁੱਕਿਆ ਹੈ, ਜਿੱਥੇ ਤੁਹਾਨੂੰ ਹਰ ਤਰ੍ਹਾਂ ਦਾ ਮਾਡਲ ਮਿਲਣਾ ਹੈ ਜੀ। ਬਜਾਜ ਕੰਪਨੀ ਦੇ ਹਰ ਬਾਈਕ ਦਾ ਜਿਹੜਾ ਮਾਡਲ ਤੁਹਾਨੂੰ ਇੱਥੇ ਮਿਲੇਗਾ। ਇਸ ਦੇ ਨਾਲ ਹੀ ਬਜਾਜ ਚੇਤਕ ਇਲੈਕਟ੍ਰਿਕ ਸਕੂਟਰ ਵੀ ਜਿਹੜਾ ਹੈ, ਉਹ ਵੀ ਅਵੇਲੇਬਲ ਹੈ। ਇਸ ਦੇ ਨਾਲ ਹੀ C N G ਵਾਲਾ ਮੋਟਰਸਾਈਕਲ ਵੀ ਅਵੇਲੇਬਲ ਹੈ, ਜੋ ਕਿ ਇੱਕ ਸੌ ਦੋ ਕਿਲੋਮੀਟਰ ਦੀ ਜਿਹੜੀ ਹੈ ਮਾਈਲੇਜ ਦਿੰਦਾ ਜੀ ਇੱਕ ਕਿਲੋ C N G ਦੇ ਨਾਲ।
ਮੋਬਾਈਲ ਨੰਬਰ।
ਤਾਂ ਮੋਬਾਈਲ ਨੰਬਰ ਜਿਹੜਾ ਸਕਰੀਨ ਤੇ ਡਿਸਪਲੇ ਹੋ ਰਿਹਾ ਜੀ, ਤੁਸੀਂ ਸਕਰੀਨ ਤੇ ਡਿਸਪਲੇ ਹੋ ਰਹੇ ਮੋਬਾਈਲ ਨੰਬਰ ਤੇ ਕਾਲ ਕਰਕੇ ਕਿਸੇ ਤਰ੍ਹਾਂ ਦੀ ਜਾਣਕਾਰੀ ਜੇਕਰ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਲੈ ਸਕਦੇ ਹੋ। ਤਾਂ ਸਰ, ਅਖੀਰ ਤੇ ਸਾਡੇ ਕਸਟਮਰ ਨੂੰ ਕੀ ਕਹਿਣਾ ਚਾਹੋਗੇ?
ਅਖੀਰ ਦੇ ਵਿੱਚ ਸਾਰਿਆਂ ਨੂੰ ਆਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ੋਰੂਮ ਦੇ ਵਿੱਚ ਵਿਜ਼ਿਟ ਕਰਨ ਤੇ ਆਪਣਾ ਐਕਸਪੀਰੀਅੰਸ ਦੱਸਣ ਤੇ ਨਾਲੇ ਗੱਡੀ ਗੱਡੀਆਂ ਖਰੀਦਣ।
ਜੀ, ਤਾਂ ਬਿਲਕੁਲ ਜੀ, ਸਾਰੇ ਇੱਥੇ ਪਹੁੰਚਣ। ਜੇਕਰ ਤੁਸੀਂ ਵੀ ਬਾਈਕ ਲੈਣ ਦੀ ਸੋਚ ਰਹੇ ਹੋ ਤਾਂ ਇੱਕੋ ਨਾਮ ਦਿਮਾਗ ਦੇ ਵਿੱਚ ਯਾਦ ਰੱਖਣਾ ਹੈ, ਰਾਜਾ ਬਜਾਜ। ਬਿਲਕੁਲ ਜੀ, ਰਾਜਾ ਬਜਾਜ ਅਬੋਹਰ ਵਾਲਿਆਂ ਦਾ ਸ਼ੋਰੂਮ ਜਿਹੜਾ ਫਾਜ਼ਿਲਕਾ ਦੇ ਵਿੱਚ ਖੁੱਲ ਚੁੱਕਿਆ ਹੈ, ਜਿੱਥੇ ਤੁਹਾਨੂੰ ਸਾਰੀ ਫੈਸਿਲਿਟੀ ਮਿਲਣੀ ਹੈ। ਤਾਂ ਹੁਣ ਬਾਈਕ ਲੈਣ ਦੇ ਲਈ ਕਿਤੇ ਹੋਰ ਜਾਣ ਦੀ ਲੋੜ ਨਹੀਂ, ਫਾਜ਼ਿਲਕਾ ਦੇ ਵਿੱਚ ਹੀ ਤੁਹਾਨੂੰ ਬਜਾਜ ਕੰਪਨੀ ਦਾ ਜਿਹੜਾ ਬਾਈਕ ਅਵੇਲੇਬਲ ਹੋਏਗਾ। ਤਾਂ ਇਸੇ ਤਰ੍ਹਾਂ ਹੀ ਨਵੀਆਂ ਨਵੀਆਂ ਅਪਡੇਟ ਦੇ ਨਾਲ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਦੇਖਦੇ ਰਹੋ ਆਰਬੀ ਲਾਈਵ ਮੀਡੀਆ, ਤੁਹਾਡਾ ਆਪਣਾ ਚੈਨਲ।